ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ, Ranjit Johal ਚੈਨਲ ਤੇ। ਲਓ ਜੀ, ਅੱਜ ਆਪਾਂ ਲੱਗੇ ਆ ਹਰੇ ਚਣਿਆਂ ਦੀ ਸਬਜ਼ੀ ਬਣਾਉਣ। ਇੱਥੇ ਆਪਾਂ ਤੇਲ ਗਰਮ ਰੱਖਿਆ ਸੀ, ਹੋ ਗਿਆ ਤੇਲ ਗਰਮ। ਤੇ ਆਹ ਜੀ ਚਣੇ ਧੋ ਕੇ, ਦੋ ਤਿੰਨ ਪਾਣੀ ਧੋ ਕੇ ਫਿਰ ਪਾਣੀ ਵਿੱਚ ਰੱਖ ਦਿੱਤੇ ਸੀ। ਮੈਂ ਕਿਹਾ ਜਦ ਤੱਕ ਬਣਾਉਣੇ ਆ, ਚਲੋ ਪਾਣੀ 'ਚ ਭਿੱਜੇ ਰਹਿਣਗੇ। ਤੇ ਆਪਾਂ ਜੀਰਾ ਪਾ ਲਾਂਗੇ ਤੇ ਨਾਲ ਹੀ ਪਾ ਦਾਂਗੇ ਲਸਣ ਜੀ। ਲਸਣ ਪਾ ਕੇ ਥੋੜ੍ਹਾ ਜੀਰੇ ਨੂੰ ਤਾਂ ਲਸਣ ਨੂੰ ਸੇਕ ਲਵਾ ਕੇ ਫਿਰ ਮੋਟਾ ਮੋਟਾ ਕੱਟਿਆ ਹੋਇਆ ਪਿਆਜ਼ ਸੀਗਾ। ਪਹਿਲਾਂ ਨਹੀਂ ਮੈਂ ਅੱਜ ਗ੍ਰੈਂਡ ਕੀਤਾ ਪਿਆਜ਼ ਨੂੰ, ਮੈਂ ਕਿਹਾ ਬਾਅਦ ਵਿੱਚ ਉਹ ਬੀਟਰ ਜਿਹਾ ਇਹਦੇ ਨਾਲ ਫਿਰ ਜਿਹਦੇ ਨਾਲ ਸਾਗ ਘੋਟ ਲਈਦਾ। ਵੈਸੇ ਮੈਂ ਜ਼ਿਆਦਾ ਤੜਕਾ ਤੁੜਕਾ ਉਹਦੇ ਨਾਲ ਹੀ ਕਰ ਲੈਂਦੀ ਹੁੰਦੀ, ਬਾਅਦ 'ਚ ਮੋਟਾ ਮੋਟਾ ਭੁੰਨ ਕੇ ਬਾਅਦ 'ਚ ਉਹਦੇ ਨਾਲ ਇੱਦਾਂ ਕਰ ਲੈਣਾ ਗ੍ਰੈਂਡ ਜਿਹਾ। ਇੱਥੇ ਤੜਕਾ ਲਾਈ ਜਾਂਦੇ ਸੀ। ਟਾਈਮ ਹੈਗਾ ਸ਼ਾਮ ਦੇ 5:30 ਵਜੇ ਦਾ। ਆਟਾ ਮੈਂ ਪਹਿਲਾਂ ਗੁੰਨ ਕੇ ਰੱਖ ਲਿਆ, ਵੀਡੀਓ ਬਾਅਦ 'ਚ ਸ਼ੁਰੂ ਕੀਤੀ ਸੀਗੀ। ਅਤੇ ਆਹ ਆਪਾਂ ਲੈ ਆਂਦੀ ਉਹ ਮਸ਼ੀਨ ਜੀ। ਤੜਕੇ ਨੂੰ ਇਹਦੇ ਨਾਲ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਗ੍ਰੈਂਡ ਕਰ ਲੈਂਦੀ ਹੁੰਦੀ ਮੈਂ, ਫਿਰ ਬਣ ਜਾਂਦੀ ਗ੍ਰੇਵੀ ਜੀ ਸੋਹਣੀ। ਜੇ ਪਹਿਲਾਂ ਕਰ ਲਓ ਅਤੇ ਫਿਰ ਉਹ ਪਿਆਜ਼ ਭੁੱਜਦੇ ਨਹੀਂ ਛੇਤੀ, ਪਾਣੀ ਜਿਹਾ ਛੱਡਿਆ ਹੁੰਦਾ ਪਿਆਜ਼ਾਂ ਨੇ। ਹੋਰ ਜੀ, ਜੋ ਵੀ ਭੈਣ ਭਰਾ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਰਿਕੁਐਸਟ ਹੈ ਜੀ, ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਮੈਂ ਤਾਂ ਵੀਡੀਓ ਪਾਉਂਦੀ ਵੀ 5, 6, 6, 7 ਦਿਨ ਬਾਅਦ ਹੀ ਜਾਂ ਇੱਦੋਂ ਵੀ ਵੱਧ ਹੀ ਹੋ ਜਾਂਦੀ ਹੈ ਲੌਂਗ ਵੀਡੀਓ, ਮੇਰੇ ਤੋਂ ਬਲੌਗ ਬਣਦਾ ਲੇਟ ਆ। ਇੱਥੇ ਆਪਾਂ ਆਲੂ ਉਬਾਲ ਕੇ ਰੱਖੇ ਸੀ, ਉਹਨਾਂ ਨੂੰ ਛਿੱਲਣ ਲੱਗ ਗਏ। ਅਤੇ ਬਸ ਇੱਦਾਂ ਛੋਟੇ ਛੋਟੇ ਕੰਮ ਕਰਦਿਆਂ ਦਾ ਦਿਨ ਲੰਘ ਜਾਂਦਾ ਆ। ਅਤੇ ਹਰ ਇੱਕ ਕੰਮ ਦੀ ਵੀਡੀਓ ਵੀ ਨਹੀਂ ਬਣਾ ਹੁੰਦੀ, ਕਿਉਂਕਿ ਵੀਡੀਓ 8-10 ਮਿੰਟ ਦੀ ਬਣਾਉਣੀ ਹੁੰਦੀ ਜਿਹੜੀ, ਬਸ ਇੰਨੀ ਕੁ ਬਣਾ ਲਈਦੀ ਆ। ਦਾਲ ਸਬਜ਼ੀ ਦੇ ਇੰਤਜ਼ਾਮ ਕਰਦਿਆਂ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ ਹੈ ਇਕੱਲੇ ਬੰਦੇ ਨੂੰ ਤਾਂ। ਜੋਹਲ ਸਾਹਿਬ ਹੁਣੀ ਵੀ ਬਾਹਰ ਕੋਈ ਕੰਮ ਕਰਦੇ ਸੀਗੇ, ਤੂੜੀ ਲਿਆਂਦੀ ਸੀ ਕੱਲ੍ਹ ਖੂਹ ਤੋਂ ਅਤੇ ਉਹ ਸਵਾਰਦੇ ਸੀ, ਅੰਦਰ ਕਰਦੇ ਸੀ ਚੰਗੀ ਤਰ੍ਹਾਂ। ਇੱਥੇ ਆਪਾਂ ਟਮਾਟਰ ਪਾ ਦਿੱਤੇ ਜੀ ਅਤੇ ਹਰੀਆਂ ਮਿਰਚਾਂ, ਅਦਰਕ ਸਾਰਾ ਕੁਛ ਟਮਾਟਰਾਂ ਦੇ ਨਾਲ ਹੀ ਪਾ ਦਿੱਤਾ ਹੈ। ਇਹ ਥੋੜ੍ਹਾ ਜਿਹਾ ਪਿਆਜ਼ਾਂ ਨੂੰ ਜਦੋਂ ਸੇਕ ਹੋਰ ਲੱਗ ਗਿਆ ਤੜਕੇ ਨੂੰ, ਅਤੇ ਫਿਰ ਆਪਾਂ ਕਰਾਂਗੇ ਬਾਅਦ ਵਿੱਚ ਮਸ਼ੀਨ ਨਾਲ। ਲਓ ਜੀ, ਇੱਥੇ ਆਪਾਂ ਹੁਣ ਮਸ਼ੀਨ ਦੇ ਨਾਲ ਤੜਕੇ ਨੂੰ ਮੈਂ ਇੱਦਾਂ ਉੱਪਰ ਹੀ ਚੁੱਲ੍ਹੇ 'ਤੇ ਪੈਣੀ, ਗੈਸ ਬੰਦ ਕਰਕੇ ਅਤੇ ਬਾਅਦ ਵਿੱਚ ਥੋੜ੍ਹਾ ਜਿਹਾ ਜਦੋਂ ਠੰਡਾ ਹੋ ਗਿਆ ਸੀ ਤੜਕਾ ਤਾਂ ਉਦੋਂ ਗ੍ਰੈਂਡ ਕਰ ਦਿੱਤਾ ਸੀ ਤਾਂ ਮਸ਼ੀਨ ਵਿੱਚ ਘੁਮਾ ਦਿੱਤੀ। ਚਲੋ ਪਿਆਜ਼ ਸੋਹਣਾ ਬਰੀਕ ਹੋ ਜਾਂਦਾ ਹੈ। ਇਹਦੇ ਨਾਲ ਜਮਾਂ ਹੀ ਨਹੀਂ ਇੱਦਾਂ ਫਿਰ ਤੜਕਾ ਰਹਿੰਦਾ ਨਹੀਂ ਪਿਆਜ਼ ਵਿੱਚ, ਉਹ ਬਹੁਤ ਸੋਹਣਾ ਹੋ ਜਾਂਦਾ ਹੈ, ਘੁਲ ਜਿਹਾ ਜਾਂਦਾ ਪਿਆਜ਼, ਅਦਰਕ, ਲਸਣ, ਜੋ ਵੀ ਚੀਜ਼ ਆਪਾਂ ਪਾਈ ਆ ਸਾਰੀ ਮਿਕਸ ਜਿਹੀ ਹੋ ਜਾਂਦੀ ਹੈ ਤੜਕੇ ਦੀ। ਮੈਨੂੰ ਇੱਦਾਂ ਸੌਖਾ ਲੱਗਦਾ ਆ, ਕਿਉਂਕਿ ਜਦੋਂ ਦੂਜੇ ਤਰ੍ਹਾਂ ਪਿਆਜ਼ ਕਰਕੇ ਪਾਉਂਦੇ ਹਾਂ, ਫਿਰ ਉਹ ਇੱਕ ਤਾਂ ਪਿਆਜ਼ ਨਹੀਂ ਛੇਤੀ ਭੁੱਜਦੇ, ਇੱਕ ਜਿਹੜੇ ਭਾਂਡੇ ਵਿੱਚ ਪਾਏ ਹੁੰਦੇ ਉਹਦੇ ਵਿੱਚ ਪਾਣੀ ਪਾਣੀ ਜਿਹਾ ਹੋ ਜਾਂਦਾ ਹੈ। ਇੱਦਾਂ ਫਿਰ ਜਿਹੜਾ ਪਿਆਜ਼ਾਂ ਦਾ ਹੁੰਦਾ ਆ ਪਾਣੀ ਪੂਣੀ ਸਾਰਾ ਪਹਿਲਾਂ ਭੁੱਜ ਜਾਂਦੇ ਪਿਆਜ਼ ਕਰਕੇ, ਤਾਂ ਸਹੀ ਰਹਿ ਜਾਂਦਾ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਵਾਚ ਟਾਈਮ ਆਪਣਾ ਪੂਰਾ ਹੋ ਜਾਵੇ ਤੁਹਾਡੇ ਭੈਣ ਭਰਾਵਾਂ ਦੀ ਕਿਰਪਾ ਨਾਲ। ਹਾਂ, ਸਬਸਕ੍ਰਾਈਬਰ ਤਾਂ ਚਲੋ ਤੁਸੀਂ ਸਾਰਿਆਂ ਨੇ ਬਹੁਤ ਸਬਸਕ੍ਰਾਈਬ, ਸਾਰਿਆਂ ਭੈਣ ਭਰਾਵਾਂ ਨੇ ਸਪੋਰਟ ਕੀਤੀ ਹੈ, ਸਬਸਕ੍ਰਾਈਬ ਕੀਤਾ ਚੈਨਲ ਨੂੰ, ਅਤੇ ਵਾਚ ਟਾਈਮ ਵੀ ਇੱਦਾਂ ਹੀ ਰਿਕੁਐਸਟ ਆ ਸਾਰੇ ਭੈਣ ਭਰਾਵਾਂ ਨੂੰ ਵੀ ਆਪਣਾ ਵਾਚ ਟਾਈਮ ਵੀ ਪੂਰਾ ਕਰਾਓ ਜੀ। ਅਤੇ ਇੱਥੇ ਆਪਾਂ ਹੁਣ ਚਨੇ, ਹਰੇ ਚਨੇ, ਛੋਲੀਆ ਵੀ ਕਹਿ ਲੈਂਦੇ ਹਾਂ, ਅਤੇ ਪਾ ਰਹੇ ਹਾਂ ਵਿੱਚ। ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਵਾਵਾਂਗੇ ਮਟਰਾਂ ਵਾਂਗੂ, ਥੋੜ੍ਹੇ ਇੱਦਾਂ ਲੱਗਦਾ ਰਹਿੰਦਾ ਵੀ ਹਾਰਡ ਜਿਹਾ ਨਾ ਰਹਿ ਜਾਣ, ਸੋਫਟ ਹੋ ਜਾਣਗੇ। ਬਾਕੀ ਮੈਂ ਆਵਾਜ਼ ਤਾਂ ਵੈਸੇ ਵੀਡੀਓ ਦੀ ਸੀਗੀ, ਬੋਲ ਕੇ ਸਾਰਾ ਦੱਸਿਆ ਸੀ, ਪਰ ਵਿੱਚ ਖੜਕਾ ਹੋਈ ਜਾਂਦਾ ਸੀ, ਬਾਹਰ ਟਰੈਕਟਰ ਸਟਾਰਟ ਕੀਤਾ ਸੀ ਇਹਨਾਂ ਨੇ, ਤਾਂ ਕਰਕੇ ਫਿਰ ਆਵਾਜ਼ ਕੱਟਣੀ ਪਈ। ਇੱਥੇ ਆਪਾਂ ਹੁਣ ਦੇਖਦੇ ਹਾਂ, ਮੈਂ ਲਾਗੇ ਪਾਣੀ ਗਰਮ ਰੱਖ ਲਿਆ ਸੀ, ਮੈਂ ਕਿਹਾ ਛੇਤੀ ਬਣ ਜੂਗੀ ਤਰੀ। ਤਰੀ ਲਈ ਗਰਮ ਪਾਣੀ ਬਣਾ ਰੱਖ ਦਿੱਤਾ ਸੀ। ਅਤੇ ਆਪਾਂ ਹੁਣ ਪਾਵਾਂਗੇ ਮਿਰਚ ਅਤੇ ਹਲਦੀ। ਕੁਛ ਮੇਰਾ ਗਲਾ ਥੋੜ੍ਹਾ ਜਿਹਾ ਹਜੇ ਵੀ ਖਰਾਬ ਆ, ਬੁਖਾਰ ਚੜ੍ਹ ਕੇ ਹਟਿਆ ਕਰਕੇ ਆਵਾਜ਼ ਇੱਦਾਂ ਦੀ ਆਉਂਦੀ ਹੈ।
ਹੁਣ ਤਾਂ ਚਲੋ ਦਿਨ ਵੱਡੇ ਹੋਏ ਆ, ਥੋੜ੍ਹਾ ਜਿਹਾ ਕੰਮ ਮੈਨੇਜ ਹੋ ਜਾਂਦਾ। ਸ਼ਾਮ ਨੂੰ ਧਾਰਾਂ ਤੋਂ ਕੱਢ ਕੇ ਵੀ ਟਾਈਮ ਬਚ ਜਾਂਦਾ ਆ। ਬਾਅਦ 'ਚ ਹੀ ਮੈਂ ਦਾਲ ਸਬਜ਼ੀ ਨੂੰ ਤੜਕਾ ਲਾਉਂਦੀ ਹੁੰਦੀ ਹੁਣ, ਕਿਉਂਕਿ ਕਾਫੀ ਟਾਈਮ ਦਿਨ ਖੜ੍ਹਾ ਹੁੰਦਾ ਹਜੇ। ਜਦੋਂ ਫਿਰ ਧਾਰਾਂ ਚੋ ਕੇ ਹਟੀਆਂ ਸੀ, ਧਾਰਾਂ ਅੱਗੇ ਤਾਂ 4:30 ਚੋਂਦੇ ਸੀ, ਹੁਣ 5, 5:15 ਇੱਦਾਂ ਚੋਈ ਦੀਆਂ ਆ, ਕਿਉਂਕਿ ਦਿਨ ਵੱਡੇ ਹੋਏ ਆ, ਕੰਮ ਕਰਨਾ ਸੌਖਾ ਹੋ ਗਿਆ। ਜ਼ਿਆਦਾ ਗਰਮੀ 'ਚ ਔਖਾ ਹੋ ਜਾਂਦਾ, ਹਜੇ ਤਾਂ ਮੌਸਮ ਬਹੁਤ ਸੋਹਣਾ ਆ। ਤੇ ਆਪਾਂ ਆਲੂ ਵੀ ਪਾ ਲਏ ਸੀਗੇ ਮੈਸ਼ ਕੀਤੇ। ਆਲੂ ਅਸੀਂ ਉਬਾਲ ਕੇ ਪਾਉਂਦੇ, ਚਾਹੇ ਮਟਰਾਂ 'ਚ ਪਾਉਣੇ, ਚਾਹੇ ਚਣਿਆਂ 'ਚ ਪਾਉਣੇ ਆ। ਆਲੂ ਉਬਾਲ ਕੇ ਖਾਂਦੇ ਸਾਡੇ। ਲਓ ਜੀ, ਇੱਥੇ ਆਪਾਂ ਪਾ ਦਿੱਤਾ ਪਾਣੀ ਗਰਮ ਕੀਤਾ ਹੋਇਆ ਅਤੇ ਨਾਲ ਹੀ ਇੱਥੇ ਧਨੀਆ ਵੀ ਮੈਂ ਕੱਟ ਕੇ ਰੱਖਿਆ ਸੀਗਾ। ਪਹਿਲਾਂ ਧੋ ਕੇ ਕੱਟ ਲਿਆ ਸੀ, ਫਿਰ ਪਾਣੀ ਵਿੱਚ ਰੱਖ ਦਿੱਤਾ ਸੀਗਾ। ਜਿਹੜਾ ਮਾੜਾ ਮੋਟਾ ਕੋਈ ਮਿੱਟੀ ਦਾ ਕਣ ਹੋਊਗਾ, ਉਹ ਥੱਲੇ ਚਲਿਆ ਜਾਊਗਾ। ਅਤੇ ਧਨੀਆ ਪਾ ਦਿੱਤਾ। ਹੁਣ ਤਾਂ ਘਰ ਦਾ ਧਨੀਆ ਵੀ ਨਿੱਸਰ ਜਿਹਾ ਗਿਆ ਆ। ਇਹਨਾਂ ਨੂੰ ਕਿਹਾ ਸੀ ਵੀ ਹਾੜੂ ਧਨੀਆ ਵੀ ਲਾ ਦਿਓ, ਚਲੋ ਦਾਲ ਸਬਜ਼ੀ ਸੋਹਣਾ ਲੱਗਦਾ ਹਰਾ ਹਰਾ ਧਨੀਆ ਪਾਇਆ। ਲਓ ਜੀ, ਆਪਾਂ ਸਬਜ਼ੀ ਨੂੰ ਤੜਕਾ ਕੇ ਅਲੱਗ ਦੂਜੇ ਗੈਸ 'ਤੇ, ਦੂਜੇ ਚੁੱਲ੍ਹੇ 'ਤੇ ਰੱਖ ਦਿੱਤੀ ਛੋਟੇ 'ਤੇ। ਇੱਧਰੋਂ ਆਪਾਂ ਸਾਫ਼ ਕਰ ਦਾਂਗੇ, ਕਿਉਂਕਿ ਤੜਕਾ ਲਾਉਂਦੇ ਤੇ ਮਾੜਾ ਮੋਟਾ ਤੇਲ ਦਾ, ਤੜਕੇ ਦਾ ਛਿੱਟਾ ਟਾਈਲਾਂ 'ਤੇ ਪੈ ਹੀ ਜਾਂਦਾ। ਮੈਨੂੰ ਆਦਤ ਹੈ ਵੀ ਨਾਲੋਂ ਨਾਲ ਹੀ ਸਾਫ਼ ਕਰ ਲਓ। ਜਿਹੜਾ ਬਾਅਦ 'ਚ ਫਿਰ ਕਈਆਂ ਨੂੰ ਹੁੰਦਾ ਆ ਵੀ ਚਲੋ ਪਹਿਲਾਂ ਕੰਮ ਕਰ ਲਓ ਬਾਅਦ 'ਚ, ਪਰ ਮੈਨੂੰ ਹੁੰਦਾ ਵੀ ਮੈਨੂੰ ਇਕੱਲੀ ਨੂੰ ਕਰਨਾ ਪੈਣਾ ਆ ਅਤੇ ਨਾਲ ਹੀ ਸਵਾਰ ਲਓ। ਅਤੇ ਆਪਾਂ ਸਾਫ਼ ਕਰਕੇ ਗੈਸ, ਚੁੱਲ੍ਹੇ, ਸੈਲਫ ਸਾਫ਼ ਕੀਤੀ। ਉਸ ਤੋਂ ਬਾਅਦ 'ਚ ਦੋ ਭਾਂਡੇ ਸੀਗੇ ਜਿਹੜੇ ਪਿਆਜ਼ ਵਗੈਰਾ ਵਾਲੇ ਵਿਹਲੇ ਹੋਏ ਸੀਗੇ ਤੜਕਾ ਲਾਉਂਦਿਆਂ, ਅਤੇ ਉਹਨਾਂ ਨੂੰ ਹੁਣ ਚੰਗੀ ਤਰ੍ਹਾਂ ਧੋ ਸਵਾਰ ਕੇ ਰੱਖ ਦਾਂਗੇ। ਬਾਹਰ ਹਲਦੀ ਥੱਲੇ ਅੱਜ ਸੁੱਕਣੀ ਪਾਈ ਸੀ ਫਰਸ਼ 'ਤੇ, ਵੀ ਉਹ ਮੰਜੇ 'ਤੇ ਘੱਟ ਸੁੱਕਦੀ ਸੀਗੀ, ਤਾਂ ਫਿਰ ਉਹ ਚੱਕ ਕੇ ਮੰਜੇ 'ਤੇ ਹੁਣ ਪਾਈ, ਉਹਨੂੰ ਵਿੱਚ ਹੱਥ ਫੇਰ ਕੇ ਆਉਂਗੀ, ਕਿਉਂਕਿ ਜੇ ਉਹ ਇੱਦਾਂ ਬੱਝੀ ਜਿਹੀ ਰਹਿ ਜਾਵੇ ਫਿਰ ਸਲਾਬ ਜਿਹੀ ਦੇ ਨਾਲ ਉੱਲੀ ਜਿਹੀ ਲੱਗ ਜਾਂਦੀ ਹੈ।
ਇੱਥੇ ਆਪਾਂ ਭਾਂਡੇ ਧੋ ਕੇ ਫੇਰ ਜਾਵਾਂਗੇ ਬਾਹਰ। ਸੌਰੀ ਜੀ, ਮੇਰੀ ਆਵਾਜ਼ ਥੋੜ੍ਹੀ ਖਰਾਬ ਜਿਹੀ ਆ, ਗਲਾ ਹਜੇ ਵੀ ਇੱਦਾਂ ਹੀ ਹੋਇਆ ਆ। ਹਜੇ ਤਾਂ ਪਾਣੀ ਪੂਣੀ ਵੀ ਨਹੀਂ ਠੰਡਾ ਪੀਣ ਲੱਗੇ ਹੈਗੇ, ਪਤਾ ਨਹੀਂ ਕਾਹਤੇ ਇੱਦਾਂ ਗਲੇ ਹੋਏ ਆ, ਪਤਾ ਨਹੀਂ ਬੁਖਾਰ ਨਾਲ ਜਾਂ ਦਵਾਈ ਦੇ ਨਾਲ ਵੀ ਹੋ ਜਾਂਦਾ। ਇੱਥੇ ਆਪਾਂ ਜੀ ਹੁਣ ਬਾਹਰ ਚੱਲੇ ਆ। ਬਾਹਰ ਬੈਠਾ ਸ਼ੈਫੀ ਦਰਮ ਦੇ ਮੂਹਰੇ। ਇਹਨੇ ਬਸ ਜਦੋਂ ਗੇਟ ਖੁੱਲ੍ਹਣਾ, ਇਹਨੇ ਅੰਦਰ ਨੱਠਣਾ ਵੀ ਮੈਨੂੰ ਦੁੱਧੂ ਪਿਲਾ ਦਿਓ। ਇਹ ਬੋਤਲ ਨਾਲ ਜੀ ਦੁੱਧ ਪੀਂਦਾ ਹਜੇ ਜੀ। ਉੱਦਾਂ ਕੌਲੇ 'ਚ, ਭਾਂਡੇ 'ਚ ਇਹਦੇ ਪਾ ਕੇ ਦਿੰਦੇ ਆ ਤਾਂ ਉਹਦੇ ਵਿੱਚ ਪੀਂਦਾ ਨਹੀਂ ਹਜੇ, ਕਹਿੰਦਾ ਬੋਤਲ ਨਾਲ ਪਿਲਾਓ। ਇੱਥੇ ਆਪਾਂ ਸ਼ੈੱਡ 'ਚ ਮੰਜਾ ਕਰ ਦਿੱਤਾ ਕਿਉਂਕਿ ਥੋੜ੍ਹੀ ਬੱਦਲਵਾਈ ਜਿਹੀ ਹੋ ਗਈ ਸੀ। ਦੁਪਹਿਰੇ ਤਾਂ ਬਿਲਕੁਲ ਹੀ ਬਰਾਊ ਜਿਹਾ ਹੋ ਗਿਆ ਸੀ ਅਤੇ ਹੁਣ ਵੀ ਮਾੜੇ ਮਾੜੇ ਬੱਦਲ ਸੀਗੇ। ਇੱਥੇ ਆਪਾਂ ਚੱਕ ਕੇ ਹਲਦੀ ਨੂੰ ਇੱਦਾਂ ਮੰਜੇ 'ਤੇ ਪਾ ਦਿੱਤਾ ਸੀ ਚਾਦਰ ਵਿਛਾ ਕੇ। ਮਿਹਨਤ ਬਹੁਤ ਹੈ ਜੀ ਜੇ ਹਲਦੀ ਬੀਜੀ ਹੈ ਤਾਂ। ਪਹਿਲਾਂ ਪੱਟਣੀ, ਫਿਰ ਇਹ ਧੋਣੀ, ਫਿਰ ਉਬਾਲਣੀ, ਉਬਾਲ ਕੇ ਸੁਕਾਉਣੀ ਸਭ ਤੋਂ ਜ਼ਿਆਦਾ ਔਖੀ ਆ। ਇਹਨੂੰ ਝੂਟੇ ਦੇਈ ਜਾਂਦੇ ਕਦੇ ਅੰਦਰ ਕਦੇ ਬਾਹਰ। ਹਲਦੀ ਦਾ ਰੰਗ ਤਾਂ ਦੇਖੋ ਕਿੰਨਾ ਸੋਹਣਾ ਹੈ। ਹੁਣ ਇਹ ਸੁੱਕਦੀ ਜਾਂਦੀ ਹੈ, ਸੁੱਕ ਕੇ ਤਾਂ ਬਿਲਕੁਲ ਹੀ ਜਮਾਂ ਹੀ ਥੋੜ੍ਹੀ ਜਿਹੀ ਰਹਿ ਜਾਣੀ ਹੈ। ਇਹ ਦੋ ਬੋਰੇ ਹਲਦੀ ਦੇ ਸੀਗੇ, ਦੇਖ ਲਓ ਇੰਨੀ ਕੁ ਰਹਿ ਗਈ ਆ। ਉਹਦਾ ਤਾਂ ਘਰ ਦੀ ਚੀਜ਼ ਦੀ ਮੌਜ ਵੀ ਬਹੁਤ ਆ। ਇੱਕ ਚਮਚਾ ਹਲਕਾ ਜਿਹਾ ਹਲਦੀ ਦਾ ਪੈਂਦਾ ਹੁੰਦਾ ਸਬਜ਼ੀ 'ਚ। ਇੱਥੇ ਅਰਜਨ ਜੀ ਨਹਾਉਣ ਦੀਆਂ ਤਿਆਰੀਆਂ ਕਰ ਰਿਹਾ, ਨਹਾਉਣਾ ਸੀ ਉਹਨੇ। ਦੇਖੋ ਬੱਦਲਵਾਈ ਜੀ ਹੁਣ ਤਾਂ ਕੁਛ ਘੱਟ ਗਈ ਆ, ਪਹਿਲਾਂ ਤਾਂ ਬਹੁਤ ਹੋ ਗਏ ਸੀ ਦੁਪਹਿਰੇ ਤਾਂ। ਇੱਧਰ ਪਸ਼ੂਆਂ ਦਾ ਆ ਸਾਰਾ ਸਿਸਟਮ। ਇਹ ਜੀ ਆਪਣਾ ਵਿਹੜਾ। ਇੱਥੇ ਅਰਜਨ ਨੇ ਆਪਣਾ ਮੰਜਾ ਸ਼ੈੱਡ 'ਚ ਕੱਢ ਲਿਆ, ਅੱਗੇ ਤਾਂ ਅੰਦਰ ਹੁੰਦਾ ਸੀਗਾ, ਕਹਿੰਦਾ ਮੈਂ ਬਾਹਰ ਸੌਣਾ, ਮੈਨੂੰ ਗਰਮੀ ਲੱਗਦੀ ਅੰਦਰ। ਤੇ ਸ਼ੈਫੀ ਖੇਡਦਾ ਫਿਰਦਾ ਹੈ, ਉਹ ਮੇਰੇ ਮਗਰ ਮਗਰ ਫਿਰਦਾ ਵੀ ਮੈਨੂੰ ਦੁੱਧ ਦਿਓ ਜੀ ਪੀਣ ਨੂੰ। ਲਓ ਜੀ, ਹੁਣ ਆਪਾਂ ਆ ਗਏ ਅੰਦਰ। ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਜੇ ਕੋਈ ਸਾਡੀ ਗਲਤੀ ਹੁੰਦੀ ਉਹ ਵੀ ਦੱਸਿਆ ਕਰੋ ਜੀ, ਸਾਡੇ ਭੈਣ ਭਰਾਵਾਂ ਦਾ।